ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਵੇਸਣ ਦੇ ਪੂੜੇ ਤੇ ਨਾਲ ਚਟਣੀ ਟਮਾਟਰਾਂ ਦੀ, ਜਿਹਦੇ ਲਈ ਆਪਾਂ ਇੱਕ ਕੌਲੀ ਵੇਸਣ ਦੀ ਲੈ ਲਈ ਤੇ ਨਾਲ ਆਪਾਂ ਇਹ ਲਈ ਅੱਧੀ ਸ਼ਿਮਲਾ ਮਿਰਚ, ਇੱਕ ਪਿਆਜ਼ ਲਿਆ ਹੈ, ਨਾਲ ਆਪਾਂ ਇੱਕ ਟਮਾਟਰ ਲਿਆ ਹੈ ਤੇ ਪਾਣੀ। ਆਪਾਂ ਸਭ ਤੋਂ ਪਹਿਲਾਂ ਵੇਸਣ ਨੂੰ ਪਾ ਲਿਆ ਬਰਤਨ ਦੇ ਵਿੱਚ ਤੇ ਨਾਲ ਹੀ ਆਪਾਂ ਪਾ ਦਾਂਗੇ ਸ਼ਿਮਲਾ ਮਿਰਚ ਤੇ ਪਿਆਜ਼ ਵੀ ਪਾ ਦਾਂਗੇ ਤੇ ਟਮਾਟਰ ਵੀ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹ ਅਜਵਾਇਣ ਲਈ, ਇਹਨੂੰ ਹੱਥ ਤੇ ਮਸਲ ਕੇ ਅੱਧਾ ਕੁ ਚਮਚ ਅਜਵਾਇਣ ਦਾ ਇਹ ਵਿੱਚ ਪਾ ਦਿੰਦੇ ਹਾਂ। ਤੇ ਬਾਅਦ ਚ ਆਪਾਂ ਪਾਵਾਂਗੇ ਨਮਕ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਕਿਉਂਕਿ ਆਪਾਂ ਚਟਨੀ ਦੇ ਨਾਲ ਖਾਣੇ ਆ। ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਤੇ ਮਿਰਚ ਵੀ ਆਪਾਂ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਪਾਣੀ ਦੇ ਨਾਲ ਪੇਸਟ ਬਣਾ ਲਾਂਗੇ ਘੋਲ ਇਹਦਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਣਾਵਾਂਗੇ ਕਿਉਂਕਿ ਗੰਢੇ ਨਾ ਵੱਜ ਜਾਣ। ਇਹਦਾ ਆਪਾਂ ਘੋਲ ਬਣਾ ਲਿਆ। ਦੇਖੋ, ਨਾ ਜ਼ਿਆਦਾ ਆਪਾਂ ਇਹਨੂੰ ਸੰਘਣਾ ਬਣਾਉਣਾ ਜਾਂ ਨਾ ਜ਼ਿਆਦਾ ਪਤਲਾ। ਤੇ ਇਹਨੂੰ ਘੋਲ ਨੂੰ ਬਣਾ ਕੇ ਆਪਾਂ ਤੇ ਦਸ ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹਾਂ। ਤਿੰਨ ਚਮਚ ਆਪਾਂ ਤੇਲ ਦੇ ਪਾ ਕੇ ਗਰਮ ਕਰ ਲਏ ਨੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਦੇ ਵਿੱਚ ਆਪਾਂ ਐਵੇਂ ਚੀਰੇ ਦਿੱਤੇ ਆ, ਦੇਖੋ, ਇਹ ਕਿ ਮਿਰਚ ਜਿਹੜੀ ਫਟ ਕੇ ਪਟਾਕਾ ਮਾਰਦੀ। ਤੇਲ ਜ਼ਿਆਦਾ ਗਰਮ ਸੀ, ਮੈਂ ਹੇਠਾਂ ਲਾਹ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਲਸਣ। ਜੇ ਤੁਹਾਡੇ ਕੋਲ ਸਾਬਤ ਲਸਣ ਹੈ, ਸਾਬਤ ਪਾ ਲਓ। ਮੇਰੇ ਕੋਲ ਥੋੜ੍ਹਾ ਜਿਹਾ ਮੈਸ਼ ਕੀਤਾ ਹੋਇਆ ਸੀ, ਮੈਂ ਇਹਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਨੂੰ ਵੀ ਲਏ ਟਮਾਟਰ, ਗੋਲ ਸਲਾਈਸ 'ਚ ਕੱਟੇ ਆ ਦੋ ਟਮਾਟਰ। ਇਹਨੂੰ ਆਪਾਂ ਐਵੇਂ ਕਰਕੇ ਤਵੇ ਦੇ ਉੱਪਰ ਰੱਖ ਦੇਣਾ।
ਐਵੇਂ ਕਰਕੇ ਸਾਰੇ ਟਮਾਟਰ ਆਪਾਂ ਇੱਥੇ ਤਵੇ ਦੇ ਉੱਪਰ ਲਗਾ ਦਿੱਤੇ। ਇਹਨਾਂ ਟਮਾਟਰਾਂ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲੂਣ ਪਾ ਦਾਂਗੇ। ਇਹ ਲੂਣ ਤਾਂ ਪਾਵਾਂਗੇ ਕਿਉਂਕਿ ਲੂਣ ਦੇ ਨਾਲ ਇਹ ਜਿਹੜੇ ਨਰਮ ਹੋ ਜਾਣਗੇ, ਟਮਾਟਰ ਜਲਦੀ ਪੱਕ ਜਾਣਗੇ। ਇਹ ਘੋਲ ਨੂੰ ਆਪਾਂ ਦਸ ਪੰਦਰਾਂ ਮਿੰਟ ਲਈ ਰੈਸਟ ਤੇ ਰੱਖ ਦਿੱਤਾ ਸੀ ਤੇ ਨਾਲ ਆਪਾਂ ਚਟਨੀ ਤਿਆਰ ਕਰਨ ਲੱਗ ਪਏ। ਦੋ ਤਿੰਨ ਮਿੰਟ ਹੋ ਗਏ, ਟਮਾਟਰ ਦੀ ਇੱਕ ਸਾਈਡ ਦੇਖੋ ਪੱਕ ਗਈ। ਹੁਣ ਆਪਾਂ ਇਹਦੀ ਦੂਜੀ ਸਾਈਡ ਕਰ ਦਿੰਦੇ ਹਾਂ। ਟਮਾਟਰ ਦੇਖੋ ਆਪਣੇ ਤਕਰੀਬਨ ਸੌਫਟ ਹੋ ਗਏ, ਇਹਨੂੰ ਆਪਾਂ ਮੈਸ਼ ਕਰ ਲੈਣਾ। ਦੇਖੋ ਮਿਰਚ ਵੀ ਸੌਫਟ ਹੈ ਬਿਲਕੁਲ। ਦੇਖੋ ਟਮਾਟਰ ਆਪਣਾ ਪੂਰੀ ਤਰ੍ਹਾਂ ਮੈਸ਼ ਹੋ ਗਿਆ ਹੈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਲੂਣ ਮਿਰਚ, ਅੱਧਾ ਚਮਚ ਆਪਾਂ ਕਸ਼ਮੀਰੀ ਕਸ਼ਮੀਰੀ ਲਾਲ ਮਿਰਚ ਪਾਇਆ ਹੈ, ਨਾਲ ਨਮਕ ਪਾਇਆ ਹੈ। ਨਮਕ ਕੁਛ ਆਪਾਂ ਪਹਿਲਾਂ ਵੀ ਪਾ ਚੁੱਕੇ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਤੇ ਦੋ ਚਮਚ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ ਦੇ। ਤੇ ਪੰਜ ਕੁ ਮਿੰਟ ਲਈ ਪਕਾਵਾਂਗੇ ਆਪਾਂ, ਜ਼ਿਆਦਾ ਪਿਆਜ਼ ਨੂੰ ਨਹੀਂ ਪਕਾਵਾਂਗੇ ਕਿਉਂਕਿ ਇਹਨੂੰ ਥੋੜ੍ਹਾ ਜਿਹਾ ਆਪਾਂ ਜਦੋਂ ਤਲਿਆ ਇਹ ਸਵਾਦ ਲੱਗੂਗਾ ਪੂੜਿਆਂ ਦੇ ਨਾਲ। ਦੇਖੋ ਰਿੱਝਣਾ ਸ਼ੁਰੂ ਹੋ ਗਈ, ਚਟਨੀ ਆਪਣੀ ਬਣ ਕੇ ਬਹੁਤ ਸੋਹਣੀ ਤਿਆਰ ਹੈ। ਹੁਣ ਆਪਾਂ ਉੱਪਰੋਂ ਬਣਾਵਾਂਗੇ ਪੂੜੇ ਤੇ ਉਹਨਾਂ ਨਾਲ ਸਰਵ ਕਰਾਂਗੇ।
ਇਧਰ ਪੂੜਿਆਂ ਲਈ ਆਪਾਂ ਤਵਾ ਗਰਮ ਕਰ ਲਿਆ ਹੈ। ਤਵੇ ਤੇ ਤੇਲ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਤਵੇ ਨੂੰ ਗਰੀਸ ਕਰ ਲਾਂਗੇ। ਤਵਾ ਆਪਣਾ ਗਰਮ ਹੋ ਗਿਆ, ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਗਰੀਸ ਕਰ ਲਿਆ। ਡੇਢ ਕੁ ਕੜਛੀ ਆਪਾਂ ਬੈਟਰ ਉੱਪਰ ਪਾ ਕੇ ਐਵੇਂ ਪਿੱਪਲ ਦੇ ਪੱਤੇ ਦੇ ਨਾਲ ਇਹਨੂੰ ਆਪਾਂ ਸਾਫ਼ ਕਰ ਦੇਣਾ। ਪਹਿਲੇ ਪੂੜੇ ਦੇ ਆਪਾਂ ਸਾਈਡ ਤੇ ਤੇਲ ਲਾਵਾਂਗੇ ਥੋੜ੍ਹਾ ਥੋੜ੍ਹਾ। ਬਾਅਦ 'ਚ ਤਵਾ ਆਪਣਾ ਗਰੀਸ ਪੂਰੀ ਤਰ੍ਹਾਂ ਹੋ ਜਾਣਾ ਤੇ ਫਿਰ ਜ਼ਰੂਰਤ ਨਹੀਂ ਪਊਗੀ। ਇਹਦੀ ਇੱਕ ਸਾਈਡ ਪੱਕ ਗਈ, ਇਹਨੂੰ ਆਪਾਂ ਚੇਂਜ ਕਰ ਲਾਂਗੇ। ਦੇਖੋ ਕਿੰਨਾ ਸੋਹਣਾ ਗੋਲਡਨ ਬਰਾਊਨ ਹੋ ਗਿਆ ਹੈ। ਇਸੇ ਤਰ੍ਹਾਂ ਦੂਜੀ ਸਾਈਡ ਵੀ ਆਪਾਂ ਇਹਦੀ ਪਕਾ ਲਾਂਗੇ। ਇਸੇ ਤਰ੍ਹਾਂ ਫਿਰ ਦੂਜੀ ਸਾਈਡ ਆਪਾਂ ਚੈੱਕ ਕਰਦੇ ਹਾਂ। ਬਹੁਤ ਸੋਹਣਾ ਬਣ ਕੇ ਪੂੜਾ ਤਿਆਰ ਹੋਇਆ ਹੈ। ਇਹਨੂੰ ਆਪਾਂ ਸਿਮ ਜਿਹੇ ਸੇਕ ਤੇ ਬਣਾਉਣਾ, ਕਿਉਂਕਿ ਇਹਦੇ ਵਿੱਚ ਆਪਾਂ ਵੈਜੀਟੇਬਲਸ ਪਾਈਆਂ ਤੇ ਉਹ ਪੱਕੀ ਚੰਗੀ ਤਰ੍ਹਾਂ ਪੱਕ ਜਾਣ, ਫੇਰ ਹੀ ਸਵਾਦ ਲੱਗੇਗਾ। ਹੁਣ ਦੂਜਾ ਪੂੜਾ ਫੇਰ ਆਪਾਂ ਉਸੇ ਤਰ੍ਹਾਂ ਪਾਵਾਂਗੇ। ਦੂਜਾ ਪੂੜਾ ਵੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ ਪਿਆ।
ਹੂੰ।
ਹੂੰ।
ਦੇਖੋ, ਨਾਲ ਆਪਾਂ ਰਾਇਤੇ ਵਾਲਾ ਦਹੀਂ ਲਿਆ ਤੇ ਨਾਲ ਹੀ ਚਟਨੀ ਲਈ ਟਮਾਟਰਾਂ ਵਾਲੀ। ਬਹੁਤ ਹੀ ਸੋਹਣੀ ਥਾਲੀ ਬਣ ਕੇ ਤਿਆਰ ਹੋਈ ਹੈ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। Thanks for watching, bye bye.